ਇਸ ਵਕਤ ਆਪਾਂ ਸ਼ੰਭੂ ਬਾਰਡਰ, ਸੌਰੀ, ਖਨੌਰੀ ਬਾਰਡਰ ਤੇ ਖੜੇ ਹਾਂ।
ਜੁੜ ਗਏ ਬੰਦੇ ਸਾਰੇ।
ਤਾਜ਼ਾ ਜਾਣਕਾਰੀ ਸਾਰੇ ਲੋਕਾਂ ਦੇ ਵਿੱਚ ਲੈ ਕੇ ਜਾਣੀ, ਵਾਰ-ਵਾਰ ਗੱਲ ਤੁਹਾਡੇ ਤੱਕ ਲੈ ਕੇ ਜਾਣੀ ਸਾਡੀ ਜ਼ਿੰਮੇਵਾਰੀ ਹੈ। ਤੇ ਹੁਣ ਤੁਹਾਡੇ ਨਾਲ ਕਾਕਾ ਸਿੰਘ ਕੋਟੜਾ ਜੀ ਆਪਣੇ ਨਾਲ ਲਾਈਵ ਨੇ ਤੇ ਉਹ ਕੀ ਸਥਿਤੀ ਹੈ ਮੌਜੂਦਾ, ਉਹਦੇ ਬਾਰੇ ਗੱਲ ਕਰਨਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ bku sidhupur ਦੇ ਤੇ ਸਾਡੇ ਦੋਨੇ ਫੋਰਮਾਂ ਦੇ ਵਰਕਰ ਲਗਾਤਾਰ 13 ਫਰਵਰੀ ਤੋਂ ਇਸ ਮੋਰਚੇ ਨਾਲ ਜੁੜੇ ਹੋਏ ਨੇ। ਅੱਜ ਜਿਹੜੀ ਆਪਣੀ ਮੀਟਿੰਗ ਲੰਮਾ ਸਮਾਂ ਚੱਲੀ ਹੈ, ਇਸ ਤੇ ਵੀ ਅੱਜ ਚਰਚਾ ਹੋਈ ਹੈ। ਜਿਹੜੀ ਕੱਲ ਇੱਥੋਂ ਦੀ ਪੁਲਿਸ ਨੇ, ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨੇ, ਹਰਿਆਣਾ ਸਰਕਾਰ ਨੇ ਆਪਣੇ ਪ੍ਰਧਾਨ ਸਰਦਾਰ jagjit Singh Dallewal ਨੂੰ ਕਿਹੜੇ ਹਾਲਾਤਾਂ ਦੇ ਵਿੱਚ ਚੁੱਕ ਕੇ ਲੈ ਕੇ ਗਏ ਨੇ, ਤਾਂ ਉਹਨੂੰ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ। ਜੇ ਭਲਾ ਸਿਹਤ ਠੀਕ ਨਾ ਹੁੰਦੀ ਤਾਂ ਐਡਾ ਵੱਡਾ ਜਿਹੜਾ ਐਲਾਨ ਹੈ ਉਹ ਐਵੇਂ ਕਰਤਾ। ਇਹ ਸਾਰੀਆਂ ਗੱਲਾਂ ਮੋਰਚੇ ਨੂੰ ਠੰਡਾ ਕਰਨ ਵਾਸਤੇ, ਮੰਗਾਂ ਤੋਂ ਭੱਜਣ ਵਾਸਤੇ ਇਹ ਉਹਨਾਂ ਨੇ ਬਹਾਨਾ ਬਣਾਇਆ ਹੋਇਆ ਹੈ। ਅਸੀਂ ਅੱਜ ਵੀ ਮੰਗ ਕਰਦੇ ਹਾਂ ਕਿ ਜਾਂ ਤਾਂ ਉੱਤੇ ਜੇ ਕੋਈ ਕੇਸ ਹੈ, ਜੋ ਤੇ ਕਾਰਵਾਈ ਬਣਦੀ ਹੈ, ਉਹਨੂੰ ਜੇਲ੍ਹ ਭੇਜਣ, ਜੋ ਵੀ ਕਰਦਾ ਪਤਾ ਲੱਗੇ ਲੋਕਾਂ ਨੂੰ, ਸਾਰੀ ਦੁਨੀਆ ਨੂੰ। ਜੇ ਉਹ ਤੇ ਕੋਈ ਕੇਸ ਨਹੀਂ, ਬਿਨਾਂ ਵਜ੍ਹਾ ਤੋਂ ਅਸੀਂ ਤਾਂ ਇਹ ਕਹਾਂਗੇ ਕਿ ਬੰਧਕ ਬਣਾ ਕੇ, ਬੰਧਕ ਬਣਾਇਆ ਹੋਇਆ ਡੱਲੇਵਾਲ ਸਾਹਿਬ ਨੂੰ, ਉਹਨੂੰ ਬੰਧਕ ਨੂੰ ਛੁਡਾਉਣ ਵਾਸਤੇ ਸਾਡੇ ਦੋਨੇ ਫੋਰਮਾਂ ਦੀਆਂ ਲਗਾਤਾਰ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਤਾਂ ਜਲਦੀ ਹੀ ਇਹੋ ਜਿਹਾ ਸਖਤ ਫੈਸਲਾ ਕਰਾਂਗੇ ਕਿ ਜਿਹੜੇ ਪ੍ਰਸ਼ਾਸਨ ਨੇ ਉਹਨਾਂ ਨੂੰ ਬੰਧਕ ਬਣਾ ਕੇ ਹਸਪਤਾਲ 'ਚ ਰੱਖਿਆ ਹੋਇਆ, ਤਾਂ ਉਸ ਨੂੰ ਛੁਡਾਉਣ ਵਾਸਤੇ ਅਸੀਂ ਤਾਂ ਮੰਗ ਇਹ ਕਰਾਂਗੇ ਵੀ ਉਹਨਾਂ ਨੂੰ ਛੇਤੀ ਤੋਂ ਛੇਤੀ ਇਸ ਮੋਰਚੇ 'ਚ ਲਿਆਂਦਾ ਜਾਵੇ। ਅਗਰ ਨਹੀਂ ਲਿਆਉਂਦੇ, ਇਹ ਸਾਡੀ ਪੱਕੀ ਰਾਏ ਹੈ ਕਿ ਸਾਡੇ ਦੋਨੇ ਫੋਰਮਾਂ ਦੀ ਜਿਹੜੀ ਇੱਕ ਫੋਰਮ ਦੀ ਸਾਡੀ ਮੀਟਿੰਗ ਹੁਣ ਹੋ ਗਈ ਹੈ, ਅਗਲੇ ਫੋਰਮ ਨਾਲ ਫਿਰ ਮੀਟਿੰਗ ਤੇ ਬੈਠਣਾ, ਤਾਂ ਸਖਤ ਤੋਂ ਸਖਤ ਫੈਸਲਾ ਦੇਵਾਂਗੇ। ਪਰ ਲੋਕਾਂ ਨੂੰ, ਸਾਡੇ ਖਾਸ ਕਰਕੇ ਦੋਨੇ ਫੋਰਮਾਂ ਨਾਲ ਜੁੜੇ ਹੋਏ ਲੋਕਾਂ ਨੂੰ ਬੇਨਤੀ ਹੈ ਕਿ ਬਹੁਤ ਵੱਡਾ ਐਲਾਨ ਹੈ, ਇਸ ਐਲਾਨ ਤੋਂ ਘਬਰਾਈ ਹੋਈ ਸਰਕਾਰ ਮੋਰਚੇ ਤਰੀਕ ਤੋਂ ਪਹਿਲਾਂ ਹੀ ਡੱਲੇਵਾਲ ਸਾਹਿਬ ਨੂੰ ਚੱਕਣਾ, ਇਹ ਸਾਬਤ ਹੁੰਦਾ ਹੈ ਕਿ ਸਰਕਾਰ ਘਬਰਾਈ ਹੋਈ ਹੈ ਕਿ ਉਹ ਨੇਤਾ ਹੈ ਜਿਹੜਾ ਕਦੇ ਕਦਮ ਪਿੱਛੇ ਨਹੀਂ ਹਟ ਸਕਦਾ, ਅੱਗੇ ਵੱਧ ਸਕਦਾ। ਤਾਂ ਇਹ ਜਿਹੜੇ ਬਹਾਨੇ ਆ ਸਰਕਾਰ ਦੇ ਵੀ ਅਸੀਂ ਉਹਨਾਂ ਨੂੰ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਉਹਨਾਂ ਨੇ ਮਰਨ ਵਰਤ ਤੇ ਬੈਠਣਾ ਠੀਕ ਨਹੀਂ ਸੀਗਾ, ਇਹ ਸਾਰਾ ਕੁਝ ਡੱਲੇਵਾਲ ਸਾਹਿਬ ਨੇ ਨਿਬੇੜਿਆ, ਆਪਦੀ ਪ੍ਰਾਪਰਟੀ ਹੈ ਜਿਹੜੀ ਉਹ ਪਰਿਵਾਰ ਨੂੰ ਦਿੱਤੀ ਹੋਈ ਹੈ। ਇਹ ਸਭ ਸਰਕਾਰ ਦੇ ਬਹਾਨੇ ਆ ਕਿ ਇਸ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਚੜ੍ਹਦੀ ਕਲਾ ਦੀ ਖਾਤਰ ਜਿੰਨੇ ਵੱਡੀ ਕੋਈ ਕਦਮ ਚੁੱਕਣਾ ਪਿਆ ਦੋਨੇ ਫੋਰਮ ਚੱਕਾਂਗੇ ਤੇ ਹਰ ਹਾਲਤ ਆ ਜਿਹੜੀਆਂ ਮੰਗਾਂ ਮਨਵਾਵਾਂਗੇ। ਅਸੀਂ ਫੇਰ ਸਾਡੀ ਅੱਜ ਜਿਹੜੀ ਹੁਣ ਦੇ 3 ਘੰਟੇ ਮੀਟਿੰਗ ਹੋਈ ਹੈ, ਸਿਰਫ ਇਸ਼ੂ ਇਸੇ ਤੇ ਹੋਈ ਹੈ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਬੰਧਕ ਬਣਾ ਕੇ ਉਹਨਾਂ ਨੇ ਰੱਖਿਆ ਹੋਇਆ, ਜਲਦ ਤੋਂ ਜਲਦ ਸਰਕਾਰ ਉਹਨਾਂ ਨੂੰ ਰਿਹਾ ਕਰੇ। ਅਗਰ ਨਹੀਂ ਰਿਹਾ ਕਰਦੀ ਤਾਂ ਲੋਕਾਂ ਦਾ ਸਾਹਮਣਾ, ਲੋਕਾਂ ਦਾ ਜੋਸ਼ ਹੈ, ਇਹਦੇ ਲਈ ਸਰਕਾਰ ਤਿਆਰ ਰਹੇ। ਇਹ ਆਉਣ ਵਾਲੇ ਸਮੇਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਹੀ ਦੋਨੇ ਫੋਰਮਾਂ ਨਾਲ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ। ਇਸ ਕਰਕੇ ਸਾਰੇ ਮੈਂ ਫੇਰ ਜਿੰਨੇ ਵੀ ਆਪਣੇ ਖਾਸ ਕਰਕੇ ਪੇਜ ਨਾਲ ਵੀ ਜੁੜੇ ਆ, BKU Sidhupur ਦੇ ਵਰਕਰ ਵੀ ਹੈ, ਤਾਂ ਅੱਜ ਦੋਨੇ ਫੋਰਮਾਂ ਦਾ ਜਿਹੜਾ ਵੱਡਾ ਫੈਸਲਾ ਹੈ ਕਿ ਮਰ ਵਰਤੇ ਬੈਠੇ ਆ, ਤਾਂ ਇਸ ਲਈ ਮਰ ਵਰਤੇ ਕਿਉਂ ਬੈਠੇ? ਉਦੋਂ ਬੈਠੇ ਨੇ ਕਿ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਕੇਂਦਰ ਸਰਕਾਰ ਨਾਲ 4 ਗੇੜ ਦੀਆਂ ਮੀਟਿੰਗਾਂ ਹੋਈਆਂ। 4 ਗੇੜ ਦੀ ਮੀਟਿੰਗ ਤੋਂ ਬਾਅਦ 21 ਫਰਵਰੀ ਤੋਂ ਬਾਅਦ ਕੋਈ ਸਰਕਾਰ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਜਦੋਂ ਦੀ ਸ਼ੁਭਕਰਨ ਸ਼ਹੀਦ ਹੋਇਆ ਹਰਿਆਣੇ ਦੀ ਪੁਲਿਸ ਦੀ ਗੋਲੀ ਦੇ ਨਾਲ, ਉਦੋਂ ਤੋਂ ਲਗਾਤਾਰ ਮੋਰਚੇ ਤੇ ਲੜ ਰਹੇ ਸੀ। ਬਹੁਤ ਵੱਡਾ ਐਕਸ਼ਨ ਹੈ। ਹੁਣ ਇਸ ਐਕਸ਼ਨ ਨੂੰ ਸਾਡੇ ਮੂਹਰੇ, ਸਾਰੇ ਲੋਕਾਂ ਮੂਹਰੇ ਇਹ ਚੁਣੌਤੀ ਹੈ ਕਿ ਸਾਡੇ ਇੱਕ ਆਗੂ ਨੂੰ ਤਾਂ ਚੱਕ ਕੇ ਪੁਲਿਸ ਲੈ ਗਈ ਹੈ। ਅਸੀਂ ਇਹ ਕਹਿੰਦੇ ਸੀ ਵੀ ਕੋਈ ਨਹੀਂ ਜੀ, ਅਸੀਂ ਤਾਂ 26 ਨੂੰ ਜਾਣਾ ਹੈ। ਜੇ ਐਡੀ ਵੱਡੀ ਸੰਗਤ ਇੱਕ ਦਿਨ ਪਹਿਲਾਂ ਆ ਜਾਂਦੀ, ਆਪਾਂ 25 ਦਾ ਐਲਾਨ ਕੀਤਾ ਸੀ, ਹੋ ਸਕਦਾ ਇਹ ਕੁਝ ਨਾ ਹੁੰਦਾ। ਪਰ ਹੁਣ ਬੇਹੌਸਲੇ ਨਹੀਂ ਹੋਣਾ ਚਾਹੀਦਾ। ਤਾਂ ਸਾਡੇ ਦੂਜੇ ਆਗੂ ਨੂੰ ਵੀ ਸਰਕਾਰ ਕਿਸੇ ਵੇਲੇ ਚੱਕ ਕੇ ਲੈ ਸਕਦੀ ਹੈ। ਅੱਜ ਸਾਨੂੰ ਅੰਦਰੋਂ ਰਿਪੋਰਟ ਆਈ ਹੈ ਕਿ 19 ਜਣਿਆਂ ਦੇ ਨਾਂ ਨੇ ਕਿ 19 ਜਣਿਆਂ ਨੂੰ ਇਸ ਮੋਰਚੇ ਦੇ ਵਿੱਚ ਉਠਾਇਆ ਜਾਵੇ ਤਾਂ ਮੋਰਚਾ ਠੰਡਾ ਪੈ ਸਕਦਾ। ਤਾਂ ਹੌਲੀ ਹੌਲੀ ਇਹਨੂੰ ਘੱਟ ਗਿਣਤੀ ਕਰਕੇ ਇਸ ਮੋਰਚੇ ਨੂੰ ਰੋਡਾਂ ਤੋਂ ਉਠਾ ਕੇ ਬਿਨਾਂ ਮੰਗ ਦਿੱਤੇ, ਬਿਨਾਂ ਕੁਝ ਕਰੇ ਤਾਂ ਉਠਾਇਆ ਜਾ ਸਕਦਾ। ਪਰ ਇਹ ਸਾਡੇ ਲਈ ਹੁਣ ਸਾਰਾ ਇਹ ਐਂ ਨਾ ਸਮਝੋ ਕਿ ਯਾਰ ਇੱਥੇ ਬੈਠੇ ਆ, ਤੁਰੇ ਫਿਰਦੇ ਆ, ਕੁਝ ਹੈ ਨਹੀਂ। ਮੋਰਚੇ 'ਚ ਹਰ ਵਕਤ ਕਾਂ ਵਾਂਗੂ ਨਿਗਾਹ ਰੱਖਣੀ ਸਾਡੀ ਜ਼ਰੂਰੀ ਬਣਦੀ ਹੈ, ਕਿਹੜੇ ਰਾਹ 'ਚ ਆਉਂਦੇ ਆ, ਕਿਹੜੇ ਰਸਤੇ ਤੇ ਜਾਂਦੇ ਆ, ਕਿੱਧਰ ਜਾਂਦੇ ਆ। ਅਸੀਂ ਇੱਥੋਂ ਤੱਕ ਮੇਰੇ ਨਾਲ ਡੀਐਸਪੀ ਹੁਣੀ ਗੱਲ ਕਰਦਾ ਸੀ ਨਾ, ਮੈਂ ਕਿਹਾ ਮੋਰਚੇ 'ਚੋਂ ਬਾਹਰ ਜਾ, ਤੇਰੇ ਨਾਲ ਯਾਰ ਕੋਈ ਗੱਲ ਨਹੀਂ। ਤਾਂ ਅਜਿਹੇ ਹਾਲਾਤਾਂ ਨਾਲ ਸਾਡੇ ਡੱਲੇਵਾਲ ਸਾਹਿਬ ਨਾਲ ਉਹਨਾਂ ਨੇ ਲਗਾਤਾਰ ਇੱਥੇ ਬੰਦ ਕਰ ਨੇੜੇ ਰੋਜ਼ ਗੱਲਾਂ ਕਰਦੇ ਰਹੇ, ਰੋਜ਼ ਮੀਟਿੰਗਾਂ ਬਣਾਉਂਦੇ ਰਹੇ, ਰੋਜ਼ ਐਂ ਲੱਗਦੇ ਰਹੇ ਅਸੀਂ ਤਾਂ ਡੱਲੇਵਾਲ ਸਾਹਿਬ ਤੁਹਾਡੇ ਪੁੱਤ ਐ, ਅਸੀਂ ਨੌਕਰੀ ਭਾਵੇਂ ਫੋਰਸ ਦੀ ਕਰਦੇ ਆ, ਭਾਵੇਂ ਇੰਟੈਲੀਜੈਂਸ ਦੀ ਕਰਦੇ, ਅਸੀਂ ਤੁਹਾਡੇ ਪੁੱਤ ਐ। ਪਰ ਪੁੱਤ ਨੇ ਰਿਜ਼ਲਟ ਸਾਹਮਣੇ ਹੈ ਕਿ 2:45 ਵਜੇ ਡੱਲੇਵਾਲ ਸਾਹਿਬ ਨੂੰ ਚੁਕਾਇਆ ਕਿ ਵਾਕਈ ਹੀ ਇੱਥੇ ਆ, ਵਾਕਈ ਇਸ ਟਰਾਲੀ ਦੇ ਵਿੱਚ ਆ। ਉਹਨਾਂ ਨੇ ਜਿਹੜੀ ਦੋਸਤੀ ਹੈ ਉਹ ਸਰਕਾਰ ਨਾਲ ਨਿਭਾਈ ਹੈ, ਡੱਲੇਵਾਲ ਸਾਹਿਬ ਨਾਲ ਨਹੀਂ ਨਿਭਾਈ। ਜੇ ਉਹ ਸਾਡੇ ਪੁੱਤ ਹੁੰਦੇ ਤਾਂ ਉਹ ਦੱਸਦੇ, ਬਾਪੂ ਤੁਹਾਡੇ ਤੇ ਹਮਲਾ ਹੋਣ ਵਾਲਾ ਹੈ, ਤਾਂ ਸਾਡੇ ਨੂੰ ਜਾਣਕਾਰੀ ਆਈ ਹੈ, ਤੁਹਾਨੂੰ ਚੱਕਣਗੇ, ਤੁਹਾਨੂੰ ਗ੍ਰਿਫਤਾਰ ਕਰਨਗੇ, ਤੁਸੀਂ ਬਚਾਅ ਕੀਤਾ। ਪਰ ਪੁੱਤ ਨੇ ਰੋਲ ਉਧਰਲਾ ਨਿਭਾਇਆ, ਤਾਂ ਇਸ ਕਰਕੇ ਸਾਡੇ ਖਾਸ ਕਰਕੇ ਜਿਹੜੇ ਸਾਡੇ ਪੁੱਤ ਹੈ ਉਹ ਆ ਖੜੇ ਨੇ, ਡੱਲੇਵਾਲ ਦੇ ਜਿਹੜੇ ਪੁੱਤ ਨੇ ਆ ਸਾਹਮਣੇ ਖੜੇ ਆ। ਤਾਂ ਜੇ ਜਿਹੜਾ ਬਾਪੂ ਹੈ ਤਾਂ ਉਹ ਪੂਰੇ ਉਹ ਲੋਕਾਂ ਦਾ ਬਾਪੂ ਹੈ ਜਿਹੜੇ ਕਰਜ਼ਈ ਨੇ, ਜਿਹੜੇ ਖੁਦਕਸ਼ੀਆਂ ਕਰ ਰਹੇ ਨੇ, ਜਿਹਦੀਆਂ ਮੰਡੀਆਂ ਦੇ ਵਿੱਚ ਲੁੱਟ ਹੋਈ ਹੈ, ਕਾਟ ਕੱਟੀ ਹੈ, ਉਹਨਾਂ ਦੀ ਰਾਖੀ ਲਈ ਜਿਹੜਾ ਐਲਾਨ ਕੀਤਾ ਬਹੁਤ ਵੱਡਾ ਐਲਾਨ ਹੈ। ਤਾਂ ਇਸ ਨੂੰ ਆਪਾਂ ਬਹੁਤ ਆਗੂਆਂ ਨੇ ਮਰਨ ਵਰਤ ਤੇ ਬੈਠੇ ਨੇ, ਬਹੁਤ ਭੁੱਖ ਹੜਤਾਲਾਂ ਤੇ ਬੈਠੇ ਨੇ। ਅਖੀਰ ਨੂੰ ਸਾਡੀਆਂ ਕਮਜ਼ੋਰੀਆਂ ਦਾ ਫਾਇਦਾ ਕਰਕੇ ਸਰਕਾਰ ਮੋਰਚੇ ਚੋਂ ਉਠਾ ਕੇ ਲੈ ਜਾਂਦੀ ਹੈ। ਐਤਕੀ ਇਹ ਨਹੀਂ ਕੁਝ ਹੋਣ ਦੇਣਾ। ਮੇਰੀ ਫੇਰ ਬੇਨਤੀ ਸੀ ਬਹੁਤ ਵੱਡਾ, ਖਾਸ ਕਰਕੇ ਮੈਂ BKU ਵਰਕਰਾਂ ਨੂੰ ਇਹ ਕਹਿਣਾ ਕਿ ਮੈਂ ਕਿਹਾ ਕਿ ਕਿਸਾਨਾਂ ਦੇ ਸੰਦ ਬਹੁਤ ਸਾਡੇ ਘਰੇ ਪਏ ਆ, ਅਸੀਂ ਜ਼ਮੀਨ ਬਚਾਉਣ ਦੀ ਖਾਤਰ ਲੜ ਰਹੇ ਹਾਂ, ਉਹ ਸਾਡੇ ਬਥੇਰੀਆਂ ਸਲੰਗਾਂ ਬਥੇਰੀਆਂ ਤੰਗਲੀਆਂ ਪਈਆਂ, ਆਪਦੀ ਸੁਰੱਖਿਆ ਵਾਸਤੇ ਇਸ ਮੋਰਚੇ 'ਚ ਲੈ ਕੇ ਆਓ। ਐਵੇਂ ਖਾਲੀ ਹੱਥ ਇੱਥੇ ਕੋਈ ਮੇਲਾ ਨਹੀਂ, ਇੱਥੇ ਕੋਈ ਦੱਸਣ ਨਹੀਂ ਆਏ ਕਿ ਅਸੀਂ ਪਿੰਡੋਂ 10 ਆਏ ਆ, 5 ਆਏ, ਮਰਨ ਕਿੰਨੇ ਆਏ ਹੋ, ਮਰ ਜੀਵੜਿਆਂ ਦੀ ਫੌਜ ਕਿੰਨੀ ਬਣਦੀ ਹੈ, ਕਿੰਨੀ ਸਰਕਾਰ ਨਾਲ ਭਿੜ ਸਕਦੇ ਹੋ। ਕਿ ਡੱਲੇਵਾਲ ਤੋਂ ਜੇ ਅਸੀਂ ਕਹਿੰਦੇ ਸੀ ਕਿ ਡੱਲੇਵਾਲ ਨੂੰ ਅਸੀਂ ਹੱਥ ਨਹੀਂ ਲੱਗਣ ਦਿੱਤਾ, ਡੱਲੇਵਾਲ ਤੋਂ ਪਹਿਲਾਂ ਸਾਨੂੰ ਲੱਗੂਗਾ, ਪਰ ਭਰਾਵੋ ਮੰਜੇ ਤੇ ਬੈਠੇ ਕਿਹਦੇ ਹੱਥ ਲੱਗੇ? ਅਸੀਂ ਮੰਜਿਆਂ ਤੇ ਬੈਠੇ ਸੀ, ਅਸੀਂ ਘਰੇ ਗਏ ਹਾਜ਼ਰ ਰਹੇ ਹਾਂ, ਉਹਦਾ ਫਾਇਦਾ ਸਰਕਾਰ ਨੇ ਉਠਾਇਆ। ਪਰ ਹੁਣ ਜਿਹੜਾ ਸਾਡਾ ਦੂਜਾ ਆਗੂ ਇੱਥੇ ਬੈਠਾ ਹੈ ਤੇ ਡੱਲੇਵਾਲ ਨੂੰ ਹਸਪਤਾਲ ਚੋਂ ਛਡਾਉਣਾ, ਇਹ ਸਾਡਾ ਹੁਣ ਫਰਜ਼ ਬਣਦਾ ਕਿ ਹਰੇਕ ਹੱਥ 'ਚ ਡਾਂਗ ਹੋਵੇ, ਝੰਡਾ ਹੋਵੇ। ਝੰਡੇ ਦਾ ਕੋਈ ਇਹ ਨਹੀਂ ਅਸੀਂ ਵੀ ਲੋਕਾਂ ਨੂੰ ਦੱਸਣਾ ਵੀ ਸਾਡੇ ਕੋਲ ਬਹੁਤ ਵੱਡਾ ਝੰਡਾ ਹੈ। ਡਾਂਗ ਸੁਰੱਖਿਆ ਵੀ ਕਰਦੀ ਹੈ, ਆਪ ਦਾ ਬਚਾਅ ਵੀ ਕਰਦੀ ਹੈ। ਇਸ ਕਰਕੇ ਜਿੰਨੇ ਵੀ ਸਾਡੇ ਆਗੂ ਹੈ, ਜਿੰਨੇ ਸਾਡੇ ਵਰਕਰ ਹੈ, ਭਰਾਵੋ ਨੂੰ ਧੜਕ ਹੋ ਕੇ ਪਿੰਡਾਂ ਦੇ ਵਿੱਚੋਂ ਕੱਲੇ ਕੱਲੇ ਨਾਲੋਂ ਮਰਨ ਨਾਲੋਂ, ਕੱਲੇ ਕੱਲੇ ਸੜਕਾਂ ਤੇ ਮਰਨ ਨਾਲੋਂ ਆਹ ਹੋ ਕੇ ਇਕੱਠੇ ਹੋ ਕੇ ਆਪਾਂ ਦੇਸ਼ ਦੇ ਕਿਸਾਨ ਨੂੰ ਬਚਾ ਲਈਏ। ਆਹ ਹਕੂਮਤਾਂ ਚਾਹੇ ਉਹ ਕਿਸੇ ਪਾਰਟੀ ਦੀ ਸਰਕਾਰ ਹੋਵੇ, ਇਹ ਉਹ ਚੁੱਪ ਕਰ ਜਾਂਦੀ ਆ, ਇਲੈਕਸ਼ਨਾਂ ਵੇਲੇ ਇਕੱਲੇ ਦਿਸਦੇ ਆ, ਨਹੀਂ ਇੱਥੇ ਦੂਜੇ ਨਹੀਂ ਦਿਸਦੇ। ਤਾਂ ਇਹਨਾਂ ਦਾ ਖਹਿੜਾ ਛੱਡ ਕੇ ਆਹ ਜਿਹੜੇ ਕਿਰਤੀ ਲੋਕ ਨੇ, ਆਹ ਜਿਹੜੇ ਲੋਕ ਸੜਕਾਂ ਤੇ ਬੈਠੇ ਨੇ, ਆਹ ਕਿਸੇ ਲਈ ਮਰ ਰਹੇ ਨੇ, ਇਹਨੂੰ ਬਚਾਉਣ ਦੀ ਮੈਂ ਅਪੀਲ ਖਾਸ ਕਰਕੇ ਫਿਰ ਆਪਣੇ ਸਾਰੇ ਹੀ ਲੋਕਾਂ ਨੂੰ, ਖਾਸ ਕਰਕੇ ਦੋਨੇ ਫੋਰਮਾਂ ਦਾ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ, ਇਹਨੂੰ ਲਾਗੂ ਕਰਨ ਵਾਸਤੇ ਅੱਜ ਸਾਡੇ ਕੋਲੇ ਸਮਾਂ, ਜੇ ਇਹ ਸਮੇਂ ਤੋਂ ਅੱਜ ਤਿਲਕ ਗਏ ਤਾਂ ਭਰਾਵੋ ਨਾ ਆਉਣ ਵਾਲੇ ਸਮੇਂ ਤੇ ਕਿਸੇ ਨੇ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਨੀ ਹੈ, ਨਾ ਐਮਐਸਪੀ ਗਾਰੰਟੀ ਕਾਨੂੰਨ ਦੀ ਗੱਲ ਕਰਨੀ ਹੈ, ਨਾ ਕਿਸੇ ਨੇ ਸਾਡੇ ਕਰਜ਼ੇ ਦੀ ਗੱਲ ਕਰਨੀ ਹੈ, ਨਾ ਸਾਡੇ ਜਿਹੜੇ ਪ੍ਰਦੂਸ਼ਣ ਤੇ ਸਾਡੇ ਤੇ ਪਰਚੇ ਹੋਏ ਇਹਨਾਂ ਨੇ ਗੱਲ ਕਰਨੀ, ਨਾ ਸਾਡੇ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹਨਾਂ ਨੇ ਗੱਲ ਕਰਨੀ ਹੈ, ਨਾ ਸਾਡੀ ਨਰੇਗਾ ਵਾਲੀ ਗੱਲ ਕਰਨੀ ਹੈ, ਨਾ ਸਾਡੀ ਜਿਹੜੀ ਦਾਲ ਮਸਾਲਿਆਂ ਦਾ ਕਾਨੂੰਨ ਬਣਾਉਣ ਦੀ, ਬੋਰਡ ਬਣਾਉਣ ਦੀ ਗੱਲ ਹੈ, ਇਹ ਬਣਾਉਣਾ। ਤਾਂ ਸਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਲੈਣੀਆਂ ਜਿਹੜੀਆਂ ਸਾਨੂੰ ਬਾਹਰ ਕਰਨਾ, ਸੋਥੋਂ ਮਜ਼ਦੂਰ ਕਹਿ ਕੇ ਕੰਮ ਕਰਾਉਣਾ, ਸਸਤਾ ਕਰਾਉਣਾ, ਤਾਂ ਇਹੀ ਅਡਾਨੀ ਅੰਬਾਨੀਆਂ ਦਾ ਜੋ ਅੱਜ ਉਹ ਅਮਰੀਕਾ ਦੇ ਜਾਂ ਕਿਸੇ ਦੇ ਵੀ ਹੋਵੇ, ਉਹਨੂੰ ਇੱਕ ਇੱਥੇ ਦੇਸ਼ ਦੇ ਕਿਸਾਨ ਲਗਾਤਾਰ ਸਾਡੇ 35 ਕਿਸਾਨ ਸ਼ਹੀਦ ਹੋ ਗਏ। ਇਹਨੂੰ ਬਚਾਉਣ ਲਈ, ਇਸ ਮੋਰਚੇ ਦੀਆਂ ਮੰਗਾਂ ਮੰਨਣ ਲਈ ਇੱਕ ਵੀ ਐਮਐਲਏ, ਇੱਕ ਵੀ ਮੰਤਰੀ, ਕਿਸੇ ਵੀ ਪਾਰਟੀ ਨੇ ਆਪਦਾ ਫਰਜ਼ ਨਹੀਂ ਸਮਝਿਆ। ਕਿਉਂ ਨਹੀਂ ਸਮਝਿਆ? ਉਹਨਾਂ ਨੇ ਫਰਜ਼ ਸਮਝਿਆ ਉਹਨਾਂ ਅਡਾਨੀਆਂ ਅੰਬਾਨੀਆਂ ਨੂੰ। ਅੱਜ ਪ੍ਰਧਾਨ ਮੰਤਰੀ ਉਹਨੂੰ ਛਡਾਉਣ ਵਾਸਤੇ ਅਮਰੀਕਾ ਕੰਨੀ ਨੂੰ ਮੂੰਹ ਕਰ ਰਿਹਾ, ਆਹ ਤੁਹਾਡੇ ਲੋਕਾਂ ਨਾਲ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਨੂੰ ਉਹ ਪਿਆਰੇ ਨੇ ਜਿਹੜੇ ਉਹਨਾਂ ਨੂੰ ਅਰਬਾਂ ਰੁਪਈਆ ਦੇ ਕੇ ਆ ਤੁਹਾਨੂੰ ਕੁੱਟਣ ਵਾਸਤੇ, ਤੁਹਾਨੂੰ ਲੁੱਟਣ ਵਾਸਤੇ ਫੋਰਸ ਭਰਤੀ ਕਰਕੇ ਆਪਣੇ ਗਿੱਟੇ ਤੋੜ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ ਹਰੇਕ ਦੇ ਗਿੱਟੇ ਟੁੱਟੇ ਜਾਣਗੇ। ਜੇ ਕੋਈ ਇਹ ਕਹੂਗਾ ਮੈਂ ਬਚ ਜਾਊਂਗਾ, ਮੈਨੂੰ ਲੱਗਦਾ ਵੀ ਕੋਈ ਬਚਣਾ। ਤਾਂ ਇਸ ਕਰਕੇ ਅੱਜ ਸਮਾਂ ਕਿ ਸਾਰੇ ਆਪਾਂ ਇਸ ਮੋਰਚੇ 'ਚ ਆਈਏ। ਸਾਡੇ ਆਗੂਆਂ ਨੂੰ ਜੋ ਕੁਝ ਪਹਿਲਾਂ ਹੋ ਗਿਆ, ਗਾਹਾਂ ਵਾਲੀ ਗਲਤੀ ਨਾ ਕਰੀਏ। ਅਸੀਂ ਆਪਦੇ ਸੋਟੀ ਲੈ ਕੇ ਇਸ ਮੋਰਚਾ ਜਿਹੜੀ ਰੱਸੀ ਬੰਨੀ ਹੈ, ਇਹਨੂੰ ਕਦੇ ਖਾਲੀ ਨਾ ਹੋਣ ਦੇਈਏ। ਇਹ ਮੇਰੀ ਅਪੀਲ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਇਹ ਸਨ ਸਰਦਾਰ ਕਾਕਾ ਸਿੰਘ ਜੀ ਕੋਟੜਾ, ਤੇ ਜਿਨ੍ਹਾਂ ਨੇ ਹੁਣੇ ਲਾਈਵ ਹੋਏ ਨੇ ਜੋ ਆਪਣੇ ਨਾਲ। ਤੇ ਆਪਣੇ ਕੋਲ ਇੱਥੇ ਜੋ SGPC ਆ, ਸ਼੍ਰੋਮਣੀ ਕਮੇਟੀ ਵੱਲੋਂ ਲੰਗਰ ਭੇਜਿਆ ਗਿਆ।
ਲੰਗਰ ਆ ਗਿਆ ਭਾਈ।
ਸੰਗਤ ਬਹੁਤ ਜ਼ਿਆਦਾ ਵੱਧ ਗਈ ਆ। ਹੋਰ ਵੀ ਸੰਗਤਾਂ ਨੂੰ ਅਪੀਲ ਆ ਕਿ ਇੱਥੇ ਦੇਖੋ ਕਿਸਾਨ ਆਪਣੇ ਪਏ ਨੇ, ਥਾਵਾਂ ਥਾਵਾਂ ਤੇ ਬੈਠੇ ਨੇ, ਉਹ ਸਾਰੇ ਦੇ ਵਾਸਤੇ ਲੰਗਰ ਦਾ ਪ੍ਰਬੰਧ ਆਇਆ, ਕਿਉਂਕਿ ਕੱਲ ਸਾਰੇ ਹੀ ਲੰਗਰਾਂ ਦੇ ਵਿੱਚ ਪਹਿਰੇ ਮਸਤਾਨੇ ਸੀਗੇ। ਇਸ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਲੰਗਰ ਲੈ ਕੇ ਵੀ ਆ ਰਹੀਆਂ ਨੇ। ਸਾਰਿਆਂ ਨੂੰ ਬੇਨਤੀ ਆ ਕਿ ਲੰਗਰ ਦਾ ਸਮਾਨ, ਲੰਗਰ ਲੈ ਕੇ ਹਰ ਇੱਕ ਨਗਰ ਇੱਥੇ ਪਹੁੰਚੇ, ਤਾਂ ਜੋ ਪਿੰਡਾਂ ਦੇ ਵਿੱਚੋਂ ਇੱਕ ਦਿਨ ਲਈ, ਦੋ ਦਿਨ ਲਈ ਸੰਗਤ ਆਉਂਦੀ ਆ। ਜੋ ਆਪਣੇ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ, ਜੋ ਆਪਣੇ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਪੋਰਟ ਦੇ ਵਿੱਚ ਪਿੰਡਾਂ ਦੇ ਵਿੱਚੋਂ ਆਮ ਲੋਕਾਂ ਦੀ ਗਿਣਤੀ ਆਉਣੀ ਸ਼ੁਰੂ ਹੋ ਚੁੱਕੀ ਆ। ਜਿੱਥੇ ਕਿਸਾਨ ਜਥੇਬੰਦੀਆਂ ਦੇ ਲੋਕ, ਉੱਥੇ ਹੀ ਆਮ ਸੰਗਤ ਵੀ ਇੱਥੇ ਪਹੁੰਚ ਰਹੀ ਆ। SGPC ਵੱਲੋਂ ਲੰਗਰ ਵੀ ਆ ਗਿਆ, ਇਹਨਾਂ ਦਾ ਵੀ ਧੰਨਵਾਦ। ਆ ਬਜ਼ੁਰਗ ਬੈਠੇ ਨੇ ਇੱਥੇ। ਮੋਰਚਾ ਬਹੁਤ ਜ਼ਿਆਦਾ ਸੰਗਤ ਆ ਚੁੱਕੀ ਆ। SGPC ਨੇ ਵੱਡਾ ਇੱਕ ਟਰੱਕ ਭੇਜਿਆ, ਬਾਬਾ ਜੀ ਬੈਠੇ ਨੇ। ਸੰਗਤਾਂ।
ਇਸ ਵਾਸਤੇ ਵੀਰੋ, ਤੁਸੀਂ ਗੱਡੀ ਮਾੜੀ ਸਾਈਡ ਤੇ ਕਰਕੇ ਰਸਤਾ ਸਾਈਡ ਫੇਰ ਦੇ ਦਿਓ ਤੇ
ਰੱਖਾਂਗੇ ਸਾਰੇ ਨੂੰ, ਫਿਰ ਸ਼ਾਮ ਨੂੰ ਵਰਤਾ ਦਿਆਂਗੇ।
ਬਾਬਾ ਜੀ ਕਿਹੜੀ ਜਗ੍ਹਾ ਤੋਂ ਆਏ ਹੋ ਸਿੰਘ ਸਾਹਿਬ?
ਹਾਂਜੀ, ਗੁਰਦੁਆਰਾ ਦੁਖਨਿਵਾਰਨ ਸਾਹਿਬ।
ਦੁੱਖ ਨਿਵਾਰਨ ਸਾਹਿਬ ਤੋਂ ਲੰਗਰ ਲੈ ਕੇ ਆਏ SGPC।
ਠੀਕ ਆ ਵੀਰੋ, ਅਗਲੇ ਥੋੜੇ ਸਮੇਂ ਤੱਕ ਤੁਹਾਨੂੰ ਫੇਰ ਲਾਈਵ ਹੋ ਕੇ ਆਪਣੀ ਅਗਲੀ ਜਾਣਕਾਰੀ ਦਵਾਂਗੇ। ਮੋਰਚੇ ਦੇ ਵਿੱਚ ਹਾਲਾਤ ਸਾਰੇ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾ ਰਹੇ ਹਾਂ। ਅਖੀਰ ਦੇ ਵਿੱਚ ਬੇਨਤੀ ਆ ਕਿ ਪਿੰਡਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਰੱਖਦੇ ਹੋ, ਜੇ ਤੁਸੀਂ ਇਹਨਾਂ ਮੰਗਾਂ ਨੂੰ ਲਾਗੂ ਕਰਵਾਉਣਾ ਚਾਹੁੰਦੇ ਹੋ, ਇਹਨਾਂ ਸਰਕਾਰਾਂ ਨੂੰ ਇਹਨਾਂ ਦੀ ਔਕਾਤ ਦਿਖਾਉਣਾ ਚਾਹੁੰਦੇ ਹੋ, ਤਾਂ ਮੋਰਚੇ ਦੇ ਵਿੱਚ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।